ਤੁਹਾਡਾ Electrical Mind Maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ PSPCL ਵਿੱਚ JE electrical ਔਰ JE substation ਦੀ ਭਰਤੀ ਲਈ ਤਿਆਰੀ ਵਜੋਂ ਕਲਾਸ ਨੰਬਰ 3 ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਸੋ ਆਓ ਜਾਣਦੇ ਹਾਂ ਕੁਝ ਇਲੈਕਟ੍ਰੀਕਲ MCQs ਦੇ ਬਾਰੇ। ਸਾਡੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ MCQs ਅਸੀਂ ਲਏ ਹੈਗੇ ਆ, ਉਹ AC motor ਨਾਲ ਸੰਬੰਧਿਤ ਨੇ। ਤਾਂ ਜਿਹੜੇ ਅਲੱਗ-ਅਲੱਗ ਟਾਈਪਸ ਦੀਆਂ ਮੋਟਰ ਨੇ, ਉਹਨਾਂ ਦੇ ਸੰਬੰਧਿਤ ਜਿਹੜੇ ਕੁਝ ਕੁਐਸਚਨ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਆਓ ਜਾਣਦੇ ਹਾਂ ਪਹਿਲੇ ਕੁਐਸਚਨ ਦੇ ਬਾਰੇ। Which of the following type of motors are not the induction motor? ਯਾਨੀ ਕਿ ਹੇਠ ਦਿੱਤੀਆਂ ਜਿਹੜੀਆਂ ਮੋਟਰ ਹੈਗੀਆਂ, ਇਹਨਾਂ ਦੇ ਵਿੱਚੋਂ ਕਿਹੜੀ ਮੋਟਰ ਹੈ ਜਿਹੜੀ ਇੰਡਕਸ਼ਨ ਮੋਟਰ ਨਹੀਂ ਹੈਗੀ? ਇੰਡਕਸ਼ਨ ਮੋਟਰ ਮੀਨਸ ਕਿ ਅਸੀਂ ਸਟੇਟਰ ਨੂੰ ਸਪਲਾਈ ਦਿੰਨੇ ਆ ਔਰ ਜਿਹੜਾ ਰੋਟਰ ਨੂੰ ਕੋਈ ਸਪਲਾਈ ਨਹੀਂ ਦਿੱਤੀ ਜਾਂਦੀ ਤੇ ਬਾਈ ਇੰਡਕਸ਼ਨ ਜਿਹੜੀ ਆ ਉਸ ਦੇ ਵਿੱਚ ਰੋਟੇਸ਼ਨ ਆਉਂਦੀ ਹੈਗੀ ਆ। ਤਾਂ ਇਸ ਦੇ ਵਿੱਚ ਪੁੱਛਿਆ ਕਿਹੜੀ ਮੋਟਰ ਹੈਗੀ ਆ ਜਿਹੜੀ ਇੰਡਕਸ਼ਨ ਮੋਟਰ ਦੀ ਕੈਟਾਗਰੀ ਵਿੱਚ ਨਹੀਂ ਹੈਗੀ। ਤਾਂ ਇਹਨਾਂ ਦੇ ਵਿੱਚ ਆਪਸ਼ਨ A ਹੈਗੀ ਆ split phase motors, option B shaded pole motors, option C repulsion motors ਔਰ ਆਪਸ਼ਨ D ਆ ਰਿਪਲਸ਼ਨ ਸਟਾਰਟ ਇੰਡਕਸ਼ਨ ਮੋਟਰ। ਤਾਂ ਇਹ ਜਿਹੜੀਆਂ ਚਾਰ ਟਾਈਪ ਦੀਆਂ ਮੋਟਰਸ ਦਿੱਤੀਆਂ ਨੇ, ਇਹਨਾਂ ਦੇ ਵਿੱਚ ਰਿਪਲਸ਼ਨ ਮੋਟਰ ਹੈਗੀ ਆ ਜਿਹੜੀ ਇੰਡਕਸ਼ਨ ਮੋਟਰ ਦੀ ਕੈਟਾਗਰੀ ਵਿੱਚ ਨਹੀਂ ਆਉਂਦੀ। ਇਸ ਦਾ ਜਿਹੜਾ ਰੋਟਰ ਹੈਗਾ ਉਹ ਵਾਉਂਡ ਕੀਤਾ ਹੋਇਆ ਹੁੰਦਾ। ਤਾਂ ਇਸ ਦੀ ਜਿਹੜੀ ਆਪਸ਼ਨ ਸੀ ਸਹੀ ਹੈ ਕਿ ਰਿਪਲਸ਼ਨ ਮੋਟਰ ਇੰਡਕਸ਼ਨ ਮੋਟਰ ਦੀ ਕੈਟਾਗਰੀ ਵਿੱਚ ਨਹੀਂ ਆਉਂਦੀ। ਨੈਕਸਟ ਕੁਐਸਚਨ ਹੈ, an open in the centrifugal switch circuit give an indication of? ਯਾਨੀ ਕਿ ਸੈਂਟਰੀਫਿਊਗਲ ਸਵਿਚ ਜਿਹੜਾ ਸਰਕਟ ਦੇ ਵਿੱਚ ਲੱਗੀ ਆ, ਜਦੋਂ ਇਹ ਓਪਨ ਹੁੰਦੀ ਹੈ ਤਾਂ ਕੀ ਇੰਡੀਕੇਸ਼ਨ ਦਿੰਦੀ ਹੈ? Option A shorted winding, option B open winding, option C grounded winding ਔਰ option D none of these. ਤਾਂ ਜਿਹੜੀ ਸੈਂਟਰੀਫਿਊਗਲ ਸਵਿਚ ਹੈ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਮੋਟਰਾਂ ਕਹਿ ਦਿੰਦੇ ਆ, ਕਲੱਚ ਵਾਲੀ ਮੋਟਰ ਕਹਿ ਦਿੰਦੇ ਆ, ਤਾਂ ਉਹਦੇ ਵਿੱਚ ਇੱਕ ਆਵਾਜ਼ ਆਉਂਦੀ ਹੈ ਜਦੋਂ ਸਪੀਡ ਪਕੜਦੀ ਹੈ। ਤਾਂ ਜਿਹੜੀ ਉਸਦੇ ਅੰਦਰ ਸਵਿਚ ਲੱਗੀ ਹੈ, ਸੈਂਟਰੀਫਿਊਗਲ ਫੋਰਸ ਦੇ ਕਾਰਨ ਜਿਹੜੀ ਇਹ ਸਵਿਚ ਵਰਕ ਕਰਦੀ ਹੈਗੀ ਆ, ਉਹ ਖੁੱਲ ਜਾਂਦੀ ਆ। ਤਾਂ ਉਸ ਵੇਲੇ ਜਿਹੜੀ ਇੰਡੀਕੇਸ਼ਨ ਸਾਨੂੰ ਕੀ ਮਿਲਦੀ ਹੈ ਕਿ ਓਪਨ ਵਾਈਂਡਿੰਗ, ਕਿ ਜਿਹੜੀ ਵਾਈਂਡਿੰਗ ਦੇ ਸੀਰੀਜ਼ ਦੇ ਵਿੱਚ ਉਹ ਸਵਿਚ ਲਗਾਈ ਗਈ ਹੈ ਉਹ ਓਪਨ ਹੋ ਚੁੱਕੀ ਹੈ। ਤਾਂ ਇਸ ਦੀ ਆਪਸ਼ਨ ਜਿਹੜੀ ਹੈ ਬੀ ਸਹੀ ਹੈ, ਓਪਨ ਵਾਈਂਡਿੰਗ ਦੀ ਇੰਡੀਕੇਸ਼ਨ ਦਿੰਦੀ ਹੈਗੀ ਹੈ ਸੈਂਟਰੀਫਿਊਗਲ ਸਵਿਚ ਜਦੋਂ ਓਪਨ ਹੁੰਦੀ ਹੈ। ਨੈਕਸਟ ਕੁਐਸਚਨ ਹੈ, if a single phase motor fail to start but give humming noise, this may be due to? ਯਾਨੀ ਕਿ ਇੱਕ ਸਿੰਗਲ ਫੇਜ਼ ਮੋਟਰ ਹੈ, ਉਹ ਸਟਾਰਟ ਨਹੀਂ ਹੋ ਰਹੀ ਲੇਕਿਨ ਉਹ ਹਮਿੰਗ ਦੀ ਆਵਾਜ਼ ਦੇ ਰਹੀ ਹੈ, ਹਮਿੰਗ ਦੀ ਜਿਹੜੀ ਆਵਾਜ਼ ਆ ਰਹੀ ਹੈਗੀ ਆ, ਸਟਾਰਟ ਨਹੀਂ ਹੋ ਰਹੀ, ਤਾਂ ਕੀ ਕਾਰਨ ਹੋ ਸਕਦਾ? Option A high voltage, option B low voltage, option C shorted stator winding ਔਰ ਆਪਸ਼ਨ ਡੀ ਬਲੋਨ ਫਿਊਜ਼, ਯਾਨੀ ਕਿ ਫਿਊਜ਼ ਉੱਡਿਆ ਹੋਇਆ।
ਤਾਂ ਇਸ ਦੇ ਵਿੱਚ ਜਦੋਂ ਸਿੰਗਲ ਫੇਸ ਮੋਟਰ ਹੈ ਜਿਹੜੀ, ਉਸ ਦੇ ਅੰਦਰ ਜਿਹੜੀਆਂ ਦੋ ਵਾਈਂਡਿੰਗ ਨੇ, ਰਨਿੰਗ ਔਰ ਸਟਾਰਟਿੰਗ ਵਾਈਂਡਿੰਗ ਆ ਜਾਂਦੀਆਂ, ਤਾਂ ਉਹ ਸਟਾਰਟ ਨਹੀਂ ਹੋ ਰਹੀ ਲੇਕਿਨ ਹਮਿੰਗ ਦੀ ਆਵਾਜ਼ ਆ ਰਹੀ ਹੈ, ਤਾਂ ਉਸ ਦੇ ਵਿੱਚ ਜਿਹੜੀ ਆਪਸ਼ਨ ਸੀ ਹੈ, ਸ਼ਾਰਟਡ ਸਟੇਟਰ ਵਾਈਂਡਿੰਗ, ਜਿਹੜੀ ਸਟੇਟਰ ਵਾਈਂਡਿੰਗ ਹੈ ਉਹ ਸ਼ਾਰਟ ਹੋ ਚੁੱਕੀ ਹੈ, ਪ੍ਰੋਪਰ ਜਿਹੜਾ ਰੋਟੇਟਿੰਗ ਟਾਈਪ ਦਾ ਮੈਗਨੈਟਿਕ ਫੀਲਡ ਨਹੀਂ ਬਣ ਰਿਹਾ, ਜਿਸ ਦੇ ਕਾਰਨ ਉਹ ਮੋਟਰ ਉਹ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋ ਰਹੀ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, in which single phase motor the rotor has no teeth or winding? ਯਾਨੀ ਕਿ ਹੇਠ ਲਿਖੀਆਂ ਚੋਂ ਕਿਹੜੀ ਸਿੰਗਲ ਫੇਜ਼ ਦੀ ਮੋਟਰ ਹੈ ਜਿਸ ਦੇ ਰੋਟਰ ਦੇ ਉੱਪਰ ਨਾ ਤਾਂ ਕੋਈ ਟੀਥ ਹੁੰਦੇ ਆ, ਨਾ ਹੀ ਵਾਈਂਡਿੰਗ ਹੁੰਦੀ ਹੈ? ਤਾਂ ਆਪਸ਼ਨ ਏ ਹੈ reluctance motor, option B hysteresis motor, option C split phase motor ਔਰ ਆਪਸ਼ਨ ਡੀ ਯੂਨੀਵਰਸਲ ਮੋਟਰ। ਤਾਂ ਇਹਨਾਂ ਦੇ ਵਿੱਚੋਂ ਜਿਹੜੀ ਹਿਸਟੈਰਿਸਿਸ ਮੋਟਰ ਹੈ, ਇਸ ਦੇ ਉੱਪਰ ਕੋਈ ਵਾਈਂਡਿੰਗ ਔਰ ਟੀਥ ਨਹੀਂ ਹੁੰਦੇ, ਤਾਂ ਇਸ ਦਾ ਆਨਸਰ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, for speeds higher than say 3000 RPM the machine used is? ਯਾਨੀ ਕਿ ਜਦੋਂ ਸਾਨੂੰ 3000 RPM ਦੇ ਕਰੀਬ ਜਿਹੜੀ ਹਾਇਰ ਸਪੀਡ ਚਾਹੀਦੀ ਹੈ, ਤਾਂ ਕਿਹੜੀ ਮੋਟਰ ਇਸ ਦੇ ਵਿੱਚੋਂ ਅਸੀਂ ਕਿਹੜੀ ਮਸ਼ੀਨ ਯੂਜ਼ ਕਰਾਂਗੇ? ਤਾਂ ਆਪਸ਼ਨ A ਹੈ synchronous motor, option B induction motor, option C universal motor ਔਰ ਆਪਸ਼ਨ D ਹੈ ਨਨ ਆਫ ਅਬਵ। ਤਾਂ ਇਹਨਾਂ ਦੇ ਵਿੱਚੋਂ ਜਿਹੜੀ ਯੂਨੀਵਰਸਲ ਮੋਟਰ ਹੈ, ਉਸ ਦੀ ਹਾਇਰ ਸਪੀਡ ਹੁੰਦੀ ਹੈ, 3000 ਤੋਂ ਵੀ ਅਬਵ ਹੁੰਦੀ ਹੈ, ਤਾਂ ਇਸ ਦੀ ਆਪਸ਼ਨ ਜਿਹੜੀ ਹੈ ਸੀ ਅਸੀਂ ਸਹੀ ਕਹਾਂਗੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੋਟਰ ਨੇ, ਉਹਨਾਂ ਨੂੰ ਅਸੀਂ AC series motor ਵੀ ਕਹਿ ਦਿੰਦੇ ਆ। ਤਾਂ ਇਹਨਾਂ ਦੀ ਜਿਹੜੀ ਯੂਨੀਵਰਸਲ ਮੋਟਰ ਹੈ, ਇਹ AC ਔਰ DC ਦੋਨੋਂ ਟਾਈਪ ਦੀਆਂ ਸਪਲਾਈ ਦੇ ਉੱਪਰ ਵਰਕ ਕਰਦੀਆਂ ਨੇ। ਇਹਨਾਂ ਦੀ ਇੱਕ ਐਗਜ਼ਾਮਪਲ ਹੈ, ਜਿਸ ਤਰ੍ਹਾਂ ਅਸੀਂ ਘਰਾਂ ਦੇ ਅੰਦਰ ਜੂਸਰ, ਮਿਕਸਰ ਗ੍ਰਾਈਂਡਰ, ਯਾਨੀ ਕਿ JMG, mixie, ਸਿਲਾਈ ਮਸ਼ੀਨ ਜਾਂ ਡਰਿਲ ਮਸ਼ੀਨ ਯੂਜ਼ ਕਰਦੇ ਹਾਂ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਮੋਟਰ ਯੂਜ਼ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ ਹੈ, AC servo motor is basically ਆ, ਕਿ AC servo motor basically ਕੀ ਹੈਗੀ ਆ? Option A two phase induction motor, option B three phase induction motor, option C universal motor ਔਰ ਆਪਸ਼ਨ ਡੀ ਕਪੈਸਿਟਰ ਮੋਟਰ। ਤਾਂ ਇਸ ਦੇ ਵਿੱਚ ਜਿਹੜੀ AC servo motor ਹੈ, ਬੇਸਿਕਲੀ ਕੀ ਹੈ? ਟੂ ਫੇਜ਼ ਇੰਡਕਸ਼ਨ ਮੋਟਰ ਹੈਗੀ ਹੈ, ਤਾਂ ਇਸ ਦੀ ਆਪਸ਼ਨ A ਸਹੀ ਹੈ। ਨੈਕਸਟ ਕੁਐਸਚਨ ਹੈ, two stator winding of as servo motors are oriented dash electrically degree apart? ਯਾਨੀ ਕਿ ਆ ਸਰਵੋ ਮੋਟਰ ਦੇ ਅੰਦਰ ਜਿਹੜੀ ਵਾਈਂਡਿੰਗ ਹੈਗੀ ਆ, ਸਟੇਟਰ ਵਾਈਂਡਿੰਗ ਹੈ, ਦੋ ਵਾਈਂਡਿੰਗ ਹੈ, ਉਹਨਾਂ ਨੂੰ ਅਸੀਂ ਕਿੰਨੀ ਇਲੈਕਟ੍ਰੀਕਲ ਡਿਗਰੀ ਦੇ ਉੱਪਰ ਰੱਖਦੇ ਹੈਗੇ ਆ? Option A 60 degree, option B 90 degree ਔਰ ਆਪਸ਼ਨ ਸੀ ਹੈ 120 ਡਿਗਰੀ ਔਰ ਆਪਸ਼ਨ ਡੀ ਹੈ 180 ਡਿਗਰੀ। ਤਾਂ ਜਿਹੜੀਆਂ ਦੋ ਵਾਈਂਡਿੰਗ ਨੇ, ਸਟੇਟਰ ਵਾਈਂਡਿੰਗ ਹੈ ਸਰਵੋ ਮੋਟਰ ਦੇ ਅੰਦਰ, ਉਹਨਾਂ ਨੂੰ 90 ਡਿਗਰੀ, ਇਲੈਕਟ੍ਰੀਕਲੀ 90 ਡਿਗਰੀ ਦੇ ਅੰਦਰ ਰੱਖਿਆ ਜਾਂਦਾ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ।
So next question is, a linear servo motor must have, ਯਾਨੀ ਕਿ ਇੱਕ ਲੀਨੀਅਰ ਸਰਵੋ ਮੋਟਰ ਕੀ ਹੋਣੀ ਚਾਹੀਦੀ ਹੈ? Option A, a large air gap, option B, high rotor reactance, option C, high rotor resistance, option D, both B and C। ਤਾਂ ਇੱਕ ਜਿਹੜੀ ਲੀਨੀਅਰ ਸਰਵੋ ਮੋਟਰ ਹੈਗੀ ਆ, ਉਸ ਦਾ ਹਾਈ ਰੋਟਰ ਰੈਜ਼ਿਸਟੈਂਸ ਹੋਣਾ ਚਾਹੀਦਾ ਹੈਗਾ ਤਾਂ ਕਿ ਜਿਹੜਾ ਉਸ ਦਾ ਸਟਾਰਟਿੰਗ ਟਾਰਕ ਵਧੀਆ ਮਿਲੇ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, the rotor of stepper motor has, ਯਾਨੀ ਕਿ ਜਿਹੜੀ ਸਟੈਪਰ ਮੋਟਰ ਹੈ, ਉਸ ਦਾ ਰੋਟਰ ਕਿਸ ਤਰ੍ਹਾਂ ਦਾ ਹੁੰਦਾ? Option A, no winding, option B, no commutator, option C, no brushes, option D, all of above। ਤਾਂ ਜਿਹੜੀ ਇੱਕ ਸਟੈਪਰ ਮੋਟਰ ਹੈ, ਉਸ ਦੇ ਉੱਪਰ ਵਾਈਂਡਿੰਗ ਔਰ ਕਮਿਊਟੇਟਰ ਔਰ ਨਾ ਹੀ ਉਸ ਦੇ ਬ੍ਰਸ਼ਸ ਹੁੰਦੇ ਆ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ, all of the above। Next question ਹੈ, which of the following motor does not use a centrifugal switch? ਯਾਨੀ ਕਿ ਹੇਠ ਦਿੱਤੀਆਂ ਮੋਟਰਾਂ ਦੇ ਵਿੱਚੋਂ ਕਿਸ ਦੇ ਵਿੱਚ ਸੈਂਟਰੀਫਿਊਗਲ ਸਵਿਚ ਵਰਤੀ ਨਹੀਂ ਜਾਂਦੀ? ਸੈਂਟਰੀਫਿਊਗਲ ਸਵਿਚ, ਜਿਹਨੂੰ ਅਸੀਂ ਆਮ ਕਲੱਚ ਕਹਿ ਦਿੰਦੇ ਹਾਂ, ਕਲੱਚ ਵਾਲੀ ਮੋਟਰ, ਤਾਂ ਉਹ ਕਿਹੜੀ ਮੋਟਰ ਹੈਗੀ ਆ ਜਿਹਦੇ ਵਿੱਚ ਨਹੀਂ ਵਰਤੀ ਜਾਂਦੀ ਇਹ ਵਾਲੀ ਸਵਿਚ? ਆਪਸ਼ਨ ਏ ਹੈ split phase motor, option B, shaded pole motor, option C, repulsion start induction motor, option D, capacitor start capacitor run motor। ਤਾਂ ਜਿਹੜੀ ਸੈਂਟਰੀਫਿਊਗਲ ਸਵਿਚ ਹੈਗੀ ਆ, ਉਹ ਸ਼ੇਡਡ ਪੋਲ ਮੋਟਰ ਦੇ ਵਿੱਚ ਨਹੀਂ ਵਰਤੀ ਜਾਂਦੀ, ਕਿਉਂਕਿ ਸ਼ੇਡਡ ਪੋਲ ਮੋਟਰ ਦੇ ਵਿੱਚ ਦੋ ਜਿਹੜੀਆਂ ਵਾਈਂਡਿੰਗ ਨੇ, ਇੱਕ ਜਿਹੜੀ ਸਟਾਰਟਿੰਗ ਵਾਈਂਡਿੰਗ ਆ, ਉਹ ਰਿੰਗ ਵਰਤਿਆ ਜਾਂਦਾ, ਪੋਲ ਨੂੰ ਸ਼ੇਡਡ ਕੀਤਾ ਜਾਂਦਾ, ਜਦੋਂ ਕਿ ਜਿਹੜੀ ਵਾਈਂਡਿੰਗ ਕੀਤੀ ਜਾਂਦੀ ਆ ਇਨੈਮਲਡ ਕਾਪਰ ਵਾਇਰ ਦੀ, ਉਹ ਰਨਿੰਗ ਵਾਈਂਡਿੰਗ ਹੀ ਸਿਰਫ ਕੀਤੀ ਜਾਂਦੀ ਹੈ ਔਰ ਸਟਾਰਟਿੰਗ ਵਾਈਂਡਿੰਗ ਪਰਮਾਨੈਂਟ ਹੀ ਉਸ ਦੇ ਵਿੱਚ ਰਿੰਗ ਪਾਏ ਜਾਂਦੇ ਆ। ਤਾਂ ਇਸ ਦੇ ਵਿੱਚ ਜਿਹੜੀ ਸ਼ੇਡਡ ਪੋਲ ਮੋਟਰ ਹੈ, ਉਸ ਦੇ ਵਿੱਚ ਸੈਂਟਰੀਫਿਊਗਲ ਸਵਿਚ ਨਹੀਂ ਲੱਗਦੀ। ਤਾਂ ਆਪਸ਼ਨ ਇਸ ਦੀ ਬੀ ਸਹੀ ਹੈ। Which single phase induction motor has the lowest speed? ਯਾਨੀ ਕਿ ਇਹਨਾਂ ਦੇ ਵਿੱਚੋਂ ਕਿਹੜੀ ਮੋਟਰ ਹੈਗੀ ਆ ਜਿਸ ਦੀ ਸਪੀਡ ਘੱਟ ਹੈਗੀ ਆ? ਸਿੰਗਲ ਫੇਜ਼ ਇੰਡਕਸ਼ਨ ਮੋਟਰ ਦੀ ਕੈਟਾਗਰੀ ਦੱਸੀ ਗਈ ਆ। Option A, universal motor, option B, shaded pole motor, option C, hysteresis motor ਔਰ ਆਪਸ਼ਨ ਡੀ, ਰਿਪਲਸ਼ਨ ਮੋਟਰ। ਤਾਂ ਇਹਨਾਂ ਦੇ ਵਿੱਚੋਂ ਜਿਹੜੀਆਂ ਮੋਟਰਾਂ ਦੱਸੀਆਂ ਗਈਆਂ, ਇਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਘੱਟ ਸਪੀਡ ਹੈਗੀ ਆ, ਉਹ ਸ਼ੇਡਡ ਪੋਲ ਮੋਟਰ ਦੀ ਹੁੰਦੀ ਹੈ। ਇਹ ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਇਸ ਦੀ ਵਰਤੋਂ ਅਸੀਂ ਨਾਰਮਲ ਛੋਟੇ ਕਿਚਨ ਫੈਨ, ਐਗਜ਼ੌਸਟ ਫੈਨ ਜਿਹੜੇ ਛੋਟੇ ਸਾਈਜ਼ ਦੇ ਆ ਜਾਂਦੇ ਆ, ਘੱਟ ਲੋਡ ਦੀਆਂ ਯਾਨੀ ਕਿ ਘੱਟ ਪਾਵਰ ਵਾਲੀਆਂ ਮੋਟਰ ਨੇ, ਉਹਨਾਂ ਥਾਵਾਂ ਤੇ ਅਸੀਂ ਸ਼ੇਡਡ ਪੋਲ ਮੋਟਰ ਯੂਜ਼ ਕਰਦੇ ਆ। ਇਸ ਤੋਂ ਪਹਿਲੇ ਅਸੀਂ ਕੂਲਰ ਜਿਹੜੇ ਸੀਗੇ, ਏਅਰ ਕੂਲਰ ਅਸੀਂ ਯੂਜ਼ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਸਰਕੂਲੇਟ ਕਰਾਉਣ ਵਾਸਤੇ ਇਸ ਤਰ੍ਹਾਂ ਦੇ ਪੰਪ ਯੂਜ਼ ਕੀਤੇ ਜਾਂਦੇ ਸੀ, ਉਹਨਾਂ ਦੇ ਵਿੱਚ ਵੀ ਸ਼ੇਡਡ ਪੋਲ ਮੋਟਰ ਵਰਤੀ ਜਾਂਦੀ ਸੀਗੀ। ਨੈਕਸਟ ਕੁਐਸਚਨ ਹੈ, which of the following types of motor are not the commutator motors? ਯਾਨੀ ਕਿ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੋਟਰ ਹੈਗੀ ਆ ਜਿਨ੍ਹਾਂ ਨੂੰ ਅਸੀਂ ਕਮਿਊਟੇਟਰ ਟਾਈਪ ਦੀ ਮੋਟਰ ਜਿਹੜੀ ਹੈ ਉਹ ਨਹੀਂ ਕਹਿ ਸਕਦੇ? ਤਾਂ ਇਹਨਾਂ ਦੇ ਵਿੱਚ ਆਪਸ਼ਨ ਏ ਹੈ universal motor, option B repulsion motor, option C AC series motor ਔਰ ਆਪਸ਼ਨ ਡੀ ਹੈ ਰਿਲੈਕਟੈਂਸ ਮੋਟਰ। ਤਾਂ ਇਹਨਾਂ ਦੇ ਵਿੱਚ ਜਿਹੜੀਆਂ ਯੂਨੀਵਰਸਲ, ਰਿਪਲਸ਼ਨ ਔਰ AC series motor ਹੈ, ਇਹਨਾਂ ਦੇ ਵਿੱਚ ਜਿਹੜਾ ਹੈਗਾ ਆਰਮੇਚਰ ਵਾਈਂਡ ਕੀਤਾ ਹੋਇਆ ਹੁੰਦਾ, ਕਮਿਊਟੇਟਰ ਟਾਈਪ ਦੀ ਮੋਟਰ ਅਸੀਂ ਕਹਿ ਦਿੰਦੇ ਆ। ਤਾਂ ਇਹਨਾਂ ਦੇ ਵਿੱਚ ਰਿਲੈਕਟੈਂਸ ਮੋਟਰ ਜਿਹੜੀ ਹੈਗੀ ਆ, ਉਹ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੀ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, which of the following type of AC motor are synchronous type? ਯਾਨੀ ਕਿ ਇਹਨਾਂ ਦੇ ਵਿੱਚੋਂ ਕਿਹੜੀ ਮੋਟਰ ਹੈ ਜਿਨ੍ਹਾਂ ਨੂੰ ਅਸੀਂ ਸਿੰਕ੍ਰੋਨਸ ਟਾਈਪ ਕਹਿ ਦਿੰਦੇ ਆ, ਉਸ ਕੈਟਾਗਰੀ ਚ ਆਉਂਦੀਆਂ ਨੇ? Option A hysteresis motor, option B reluctance motor, option C universal motor ਔਰ option D both A and B। ਤਾਂ ਇਹਨਾਂ ਦੇ ਵਿੱਚੋਂ ਜਿਹੜੀਆਂ ਤਿੰਨ ਮੋਟਰ ਦਿਖਾਈਆਂ ਗਈਆਂ ਨੇ, ਇਹਨਾਂ ਦੇ ਵਿੱਚ ਹਿਸਟੈਰਿਸਿਸ ਔਰ ਰਿਲੈਕਟੈਂਸ ਇਹ ਦੋਨੋਂ ਟਾਈਪ ਦੀਆਂ ਜਿਹੜੀਆਂ ਮੋਟਰ ਨੇ, ਇਹ ਸਿੰਕ੍ਰੋਨਸ ਕੈਟਾਗਰੀ ਦੇ ਵਿੱਚ ਆਉਂਦੀਆਂ। ਸਿੰਕ੍ਰੋਨਸ ਟਾਈਪ ਜਿਹੜੀ ਮੋਟਰ ਹੈ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ, both A and B type the motor synchronous type ਦੇ ਵਿੱਚ ਆਉਂਦੀ ਹੈਗੀ ਹੈ। ਨੈਕਸਟ ਕੁਐਸਚਨ ਹੈ, stepper motors are widely used because of? ਯਾਨੀ ਕਿ ਜਿਹੜੀਆਂ ਸਟੈਪਰ ਮੋਟਰਸ ਹੈ, ਉਹਨਾਂ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ, ਕਿਸ ਦੇ ਕਾਰਨ ਕੀਤੀ ਜਾਂਦੀ ਹੈ, ਇਹ ਪੁੱਛਿਆ ਗਿਆ। Option A no need for field control, option B wide speed range, option C large rating, option D ਹੈ ਕੰਪੈਟੀਬਿਲਿਟੀ ਵਿਦ ਡਿਜੀਟਲ ਸਿਸਟਮ। ਤਾਂ ਜਿਹੜੀਆਂ ਸਟੈਪਰ ਮੋਟਰ ਹੈ, ਇਹਨਾਂ ਨੂੰ ਡਿਜੀਟਲ ਸਿਸਟਮ ਦੇ ਕੰਟਰੋਲ ਦੇ ਦੁਆਰਾ ਕੀ ਹੈ, ਪਲਸ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਇਸ ਦੀ ਕੰਟਰੋਲ ਕੀਤਾ ਜਾਂਦਾ, ਇਸ ਨੂੰ ਵਰਤੋਂ ਵਿੱਚ ਲਿਆਂਦਾ ਜਾਂਦਾ। ਇਸ ਦੀ ਵਰਤੋਂ ਜ਼ਿਆਦਾਤਰ ਜਿਸ ਤਰ੍ਹਾਂ ਫੋਟੋ ਸਟੇਟ ਮਸ਼ੀਨ ਹੈ ਜਾਂ ਪ੍ਰਿੰਟਰ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਅਸੀਂ ਕਮਾਂਡ ਦੇ ਕੇ, ਅਸੀਂ ਪਲਸ ਦੇ ਕੇ ਇਸ ਨੂੰ ਜਿਹੜਾ ਚਲਾਉਣੇ ਹੈਗੇ ਆ, ਤਾਂ ਇਸ ਤਰ੍ਹਾਂ ਦੀਆਂ ਮੋਟਰ ਇਸ ਲਈ ਜ਼ਿਆਦਾ ਵਰਤੀਆਂ ਜਾਂਦੀਆਂ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ, ਕੰਪੈਟੀਬਿਲਿਟੀ ਵਿਦ ਡਿਜੀਟਲ ਸਿਸਟਮ ਇਸ ਦੀ ਆਪਸ਼ਨ ਸਹੀ ਹੈ। ਨੈਕਸਟ ਕੁਐਸਚਨ ਹੈ, the output of stepper motor is in the form of? ਯਾਨੀ ਕਿ ਜਿਹੜੀ ਆਊਟਪੁੱਟ ਹੈ ਸਟੈਪਰ ਮੋਟਰ ਦੀ, ਉਹ ਕਿਸ ਤਰ੍ਹਾਂ ਦੀ ਫਾਰਮ ਦੇ ਵਿੱਚ ਸਾਨੂੰ ਮਿਲਦੀ ਹੈ? Option A angular movements, option B linear movements, option C either A or B ਔਰ option D none of the above। ਤਾਂ ਜਿਹੜੀ ਆਊਟਪੁੱਟ ਹੈਗੀ ਹੈ ਸਟੈਪਰ ਮੋਟਰ ਦੀ, ਉਹ ਐਂਗੂਲਰ ਜਾਂ ਲੀਨੀਅਰ ਦੋਨੋਂ ਟਾਈਪ ਦੀ ਹੋ ਸਕਦੀ ਹੈ ਜਿਹੜੀ ਉਸ ਦੀ ਮੂਵਮੈਂਟ ਹੈ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ, ਆਈਦਰ A ਔਰ B, angular ਵੀ ਹੋ ਸਕਦੀ ਹੈ ਔਰ ਲੀਨੀਅਰ ਵੀ ਮੂਵਮੈਂਟ ਹੋ ਸਕਦੀ ਹੈ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ ਇਸ ਕੁਐਸਚਨ ਦੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਹੈ। ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਤੁਹਾਡੀ ਐਗਜ਼ਾਮ ਦੀ ਤਿਆਰੀ ਵਧੀਆ ਢੰਗ ਨਾਲ ਹੁੰਦੀ ਰਹੇ। ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.